ਦਿੱਲੀ ਵਿਖੇ ਮਹਾਰੈਲੀ ਵਾਸਤੇ ਕਿਸਾਨਾਂ ਵੱਲੋਂ ਜਿਹੜੀ 14 ਤਰੀਕ ਦੀ ਕਾਲ ਦਿੱਤੀ ਗਈ ਸੀ ਕਿ ਦਿੱਲੀ ਵੱਲ ਨੂੰ ਜਾਣਗੇ, ਤਾਂ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ 200-250 ਦੇ ਕਰੀਬ ਜੋ ਕਿਸਾਨ ਹੈਗੇ ਨੇ, ਵੱਡੇ ਪੱਧਰ ਦੇ ਉੱਤੇ ਜੋ ਦਿੱਲੀ ਵੱਲ ਨੂੰ ਜਾ ਰਹੇ ਨੇ, ਰਵਾਨਾ ਹੋਣ ਲੱਗੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਟੇਸ਼ਨ ਤੋਂ। ਹਾਲਾਂਕਿ ਜੇਕਰ ਗੱਲ ਕਰ ਲਈਏ ਕਿ ਇਸ ਵਕਤ ਕਿਸਾਨਾਂ ਦੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਦੋ ਧੜੇ ਬਣੇ ਨੇ। ਇੱਕ ਧੜੇ ਦੀ ਗੱਲ ਕਰ ਲਈਏ ਤਾਂ ਗੈਰ ਰਾਜਨੀਤਿਕ, ਤਾਂ ਦੂਸਰਾ ਜੋ ਹੈ ਰਾਜਨੀਤਿਕ ਧੜਾ, ਜੋ ਕਿ ਸੰਯੁਕਤ ਕਿਸਾਨ ਮੋਰਚਾ ਹੈ। ਤਾਂ ਉੱਥੇ ਹੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੇ ਕਿਸਾਨਾਂ ਦੇ ਨਾਲ ਗੱਲ ਵੀ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਜਿਸ ਤਰੀਕੇ ਦੇ ਨਾਲ ਜੋ ਕਿਉਂਕਿ ਇਸ ਵਕਤ ਕਿਸਾਨਾਂ ਦੇ ਦੋ ਧੜੇ ਆਪਾਂ ਕਹਿ ਸਕਦੇ ਹਾਂ, ਗੈਰ ਰਾਜਨੀਤਿਕ ਤੇ ਰਾਜਨੀਤਿਕ, ਤਾਂ ਸਰਵਣ ਸਿੰਘ ਪੰਧੇਰ ਹੋਣਾਂ ਵੱਲੋਂ ਵੀ ਵੱਡੀਆਂ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ, ਵੱਡੀਆਂ ਕਾਲਾਂ ਦਿੱਤੀਆਂ ਜਾ ਰਹੀਆਂ ਨੇ, ਤੇ ਅੱਜ ਤੁਸੀਂ ਦਿੱਲੀ ਵੱਲ ਨੂੰ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਤੇ ਗੱਲ ਜਿਹੜੀ ਤੁਸੀਂ ਰਾਜਨੀਤਿਕ ਗੈਰ ਰਾਜਨੀਤਿਕ ਵਾਲੀ ਕੀਤੀ ਆ, ਇਸ ਦੁਨੀਆ ਦੇ ਅੰਦਰ ਕੁਝ ਵੀ ਗੈਰ ਰਾਜਨੀਤਿਕ ਨਹੀਂ ਗੀ।
ਪਰ ਉਹ ਤਾਂ ਕਹਿੰਦੇ ਨਾ ਗੈਰ ਰਾਜਨੀਤਿਕ।
ਇਹ ਗੈਰ ਰਾਜਨੀਤਿਕ ਕਹਿਣਾ ਵੀ ਇੱਕ ਰਾਜਨੀਤੀ ਆ। ਸੋ ਇਸ ਕਰਕੇ ਇਹ ਗੁੰਮਰਾਹ ਕਰਨ ਵਾਲੀ ਗੱਲ ਆ ਵੀ ਗੈਰ ਰਾਜਨੀਤਿਕ ਕਹਿਣੀ। ਜਦੋਂ ਕੋਈ ਬੰਦਾ ਵੋਟ ਪਾ ਕੇ ਤੇ ਉਂਗਲ ਖੜੀ ਕਰਦਾ ਤਾਂ ਵੋਟਰ ਜਿਹੜਾ ਉਹ ਰਾਜਨੀਤਿਕ ਆ, ਉਹ ਫੈਸਲਾ ਕਰਦਾ ਵੀ ਮੈਂ ਕਿਹੜੀ ਰਾਜਨੀਤੀ ਜਿਹੜੀ ਆ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ, ਕਿਹੜੀ ਰਾਜਨੀਤੀ ਨੂੰ ਵੋਟ ਪਾਉਣੀ ਆ।
ਉਹ ਕਿਸਾਨ ਨੇ ਉਹ ਫਿਰ ਮਤਲਬ ਕਹਿ ਸਕਦੇ ਰਾਜਨੀਤੀ ਕਰ ਰਹੇ ਨੇ, ਸਰਵਣ ਸਿੰਘ ਪੰਧੇਰ ਹੋਣੀ ਜਾਂ ਉਹਨਾਂ ਦੇ ਸਾਥੀ।
ਦੇਖੋ, ਮੈਂ ਇਹ ਲਿਖੀ ਪੜ੍ਹੀ ਗੱਲ ਆ ਵੀ ਕੁਝ ਵੀ ਗੈਰ ਰਾਜਨੀਤਿਕ ਨਹੀਂ ਹੈਗਾ। ਕਿਸਾਨਾਂ ਦਾ ਸੰਘਰਸ਼ ਜਿਹੜਾ ਉਹ ਕਿਸਾਨਾਂ ਦੀ ਰਾਜਨੀਤੀ ਆ। ਜਿਹੜਾ ਜਿਹੜਾ ਬੰਦਾ ਕਿਸਾਨ ਆਪਣੇ ਢੰਗ ਨਾਲ ਰਾਜਨੀਤੀ ਕਰਦੇ ਆ। ਰਾਜਨੀਤੀ ਦੋ ਤਰ੍ਹਾਂ ਹੋ ਸਕਦੀ ਆ, ਚੋਣਾਂ 'ਚ ਹਿੱਸਾ ਲੈਣ ਨੂੰ ਰਾਜਨੀਤੀ ਹੋ ਸਕਦੀ ਆ, ਪਰ ਜਿਹੜਾ ਸੰਘਰਸ਼ ਕਰਨਾ ਹੈ ਉਹ ਵੀ ਰਾਜਨੀਤੀ ਆ। ਸੰਘਰਸ਼ ਕਰਕੇ ਸਰਕਾਰ ਕੋਲੋਂ ਆਪਣੇ ਪੱਖ ਦੀਆਂ ਪਾਲਿਸੀਆਂ ਜਿਹੜੀਆਂ ਨੇ ਉਹ ਬਣਵਾਉਣੀਆਂ ਤੇ ਵਿਰੋਧ ਵਾਲੀਆਂ ਪਾਲਿਸੀਆਂ ਨੂੰ ਜਿਹੜਾ ਰੱਦ ਕਰਾਉਣਾ, ਪਾਲਿਸੀਆਂ ਨੂੰ, ਨੀਤੀ ਨੂੰ ਰੱਦ ਕਰਾਉਣਾ ਜਾਂ ਆਪਣੇ ਵੱਲ ਦੀ ਨੀਤੀ ਬਣਾਉਣਾ, ਇਹੋ ਤੇ ਰਾਜਨੀਤੀ ਹੈ। ਸੋ ਇਸ ਕਰਕੇ ਕਿਸਾਨਾਂ ਦਾ ਸੰਘਰਸ਼ ਆਪਣੇ ਆਪ 'ਚ ਇੱਕ ਕਿਸਾਨਾਂ ਦੀ ਰਾਜਨੀਤੀ ਆ।
ਪਰ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ, ਕਿਉਂਕਿ ਕਿਹਾ ਤਾਂ ਇਹੀ ਜਾਂਦਾ ਨਾ ਕਿ ਅਸੀਂ ਗੈਰ ਰਾਜਨੀਤਿਕ ਹੈਗੇ ਆ, ਅਸੀਂ ਜੋ ਬੈਠੇ ਆ, ਸਾਡੇ ਚੋਂ ਕੋਈ ਰਾਜਨੀਤੀ ਦੇ ਨਾਲ ਨਹੀਂ ਜੁੜਿਆ। ਜੇਕਰ ਪਿਛਲੇ ਮੋਰਚੇ ਦੀ ਗੱਲ ਕਰ ਲਈਏ, ਅੰਦੋਲਨ ਦੀ ਗੱਲ ਕਰ ਲਈਏ, ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਕਿਸਾਨ ਨੇ ਉਹ ਰਾਜਨੀਤੀ ਵੜੇ ਨੇ, ਜਿਨ੍ਹਾਂ ਦੇ ਕਰਕੇ ਜਿਹੜਾ ਇਸ ਵਾਰ ਉਹ ਅੱਗੇ ਨਹੀਂ ਆਏ।
ਇਹ ਗੁੰਮਰਾਹਕੁੰਨ ਪ੍ਰਚਾਰ ਹੈ ਤੇ ਮੈਂ ਬਾਰੇ ਮੈਂ ਕਹਿਤੀ ਜਿਹੜੀ ਗੱਲ ਕਹਿਣੀ ਆ। ਇਹ ਗੁੰਮਰਾਹਕੁੰਨ ਗੱਲ ਆ, ਕੁਛ ਵੀ ਗੈਰ ਰਾਜਨੀਤਿਕ ਨਹੀਂ, ਬਸ ਇਹਦਾ ਇੰਨਾ ਹੀ ਜਵਾਬ ਹੈ।
ਪਰ ਅੱਜ ਤੁਸੀਂ ਜਾ ਰਹੇ ਹੋ, ਕੀ ਕਹਿਣਾ ਚਾਹੋਗੇ, ਕਿੰਨੇ ਵੱਡੇ ਪੱਧਰ ਦੇ ਕਿਸਾਨ ਦਿੱਲੀ ਵੱਲ ਨੂੰ ਜਾ ਰਹੇ ਨੇ?
ਲੱਖਾਂ ਦੀ ਗਿਣਤੀ 'ਚ ਕੱਲ੍ਹ ਲੋਕ ਜਿਹੜੇ ਨੇ ਉਹ ਰਾਮਲੀਲਾ ਗਰਾਊਂਡ 'ਚ ਪੂਰੇ ਦੇਸ਼ ਤੋਂ ਆ ਕੇ ਜਿਹੜੀ ਆ ਉਹ ਆਪਣੀ ਮਹਾਂ ਪੰਚਾਇਤ ਕਰਨਗੇ। ਪੰਜਾਬ 'ਚੋਂ 50,000 ਤੋਂ ਵੱਧ ਕਿਸਾਨ ਪੰਜਾਬ 'ਚੋਂ ਜਿਹੜਾ ਉਹ ਕੱਲ੍ਹ ਦੀ ਪੰਚਾਇਤ 'ਚ ਜਿਹੜਾ ਉਹ ਸ਼ਾਮਲ ਹੋਊ।
ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਵੱਲੋਂ ਵੀ ਜੋ ਕੱਲ੍ਹ ਅਸਤੀਫਾ ਵੀ ਦਿੱਤਾ ਗਿਆ ਖੱਟਰ ਸਾਹਿਬ ਵੱਲੋਂ, ਤਾਂ ਕਿਵੇਂ ਵੇਖਦੇ ਹੋ, ਕਿਤੇ ਨਾ ਕਿਤੇ ਮੰਗਾਂ ਤਾਂ ਦੋਵਾਂ ਦੀਆਂ ਸੇਮ ਨੇ?
ਨਹੀਂ, ਇਹ ਸਾਰਾ ਕੁਝ ਜਿਹੜਾ ਅਸਤੀਫਾ ਦੇਣਾ, ਉਹ ਕਾਨੂੰਨ ਲੈ ਕੇ ਆਉਣਾ, ਸੀਏਏ ਨੂੰ ਲਾਗੂ ਕਰਨ ਲਈ ਪ੍ਰਧਾਨ ਮੰਤਰੀ ਦਾ ਆਉਣਾ, ਇਹ ਉਹਨਾਂ ਦੀ ਰਾਜਨੀਤੀ ਆ, ਕਿਉਂਕਿ ਇੱਕ ਵੱਡਾ ਮੁੱਦਾ ਜਿਹੜਾ ਵੀ ਉਹ ਫੰਡ ਕਿੱਥੋਂ ਲੈ ਜਾ ਰਹੇ ਨੇ, ਚੋਣ ਬਾਂਡ ਜਿਹੜੇ ਉਹ ਕਿਹਨਾਂ ਨੇ ਦਿੱਤੇ ਨੇ, ਉਹ ਇਸ ਵੇਲੇ ਸੁਪਰੀਮ ਕੋਰਟ ਦੇ ਫੈਸਲੇ ਨਾਲ ਫੋਰ ਫਰੰਟ ਤੇ ਆ ਗਿਆ ਸੀ। ਉਹਦੇ ਚ ਸਾਰੀਆਂ ਪਾਰਟੀਆਂ ਨੇ ਨੰਗੇ ਹੋਣਾ। ਬੀਜੇਪੀ ਥੋੜੀ ਜ਼ਿਆਦਾ ਨੰਗੀ ਹੋਊਗੀ ਕਿਉਂਕਿ ਉਹ ਸੱਤਾ ਦੇ ਵਿੱਚ ਆ, ਉਹਨੂੰ ਜ਼ਿਆਦਾ ਵੱਡੇ ਫੰਡ ਮਿਲੇ ਨੇ। ਇਸ ਕਰਕੇ ਇਸ ਮੁੱਦੇ ਤੋਂ ਲੋਕਾਂ ਦਾ ਧਿਆਨ ਲਾਂਭੇ ਕਰਨ ਦੇ ਲਈ ਇਹ ਜਿਹੜਾ ਖੱਟੜ ਸਾਹਿਬ ਦਾ ਅਸਤੀਫਾ ਲਿਆ, ਸੀਏਏ ਦਾ ਉਹ ਪ੍ਰਧਾਨ ਮੰਤਰੀ ਹੁਣ ਆਣ ਕੇ ਅਨਾਉਂਸਮੈਂਟ ਕੀਤਾ ਤਾਂ ਕਿ ਇਹ ਵੱਡੀਆਂ ਖਬਰਾਂ ਬਣ ਜਾਣ। ਗੋਦੀ ਮੀਡੀਆ ਨੇ ਇਹਦਾ ਹੋ ਹੱਲਾ ਜਿਹੜਾ ਉਹ ਚੁੱਕ ਦਿੱਤਾ।
ਤਾਂ ਜਿਸ ਤਰੀਕੇ ਦਾ ਵਤੀਰਾ, ਜੇ ਆਪਾਂ ਵਤੀਰੇ ਦੀ ਗੱਲ ਕਰ ਲਈਏ, ਜੋ ਹਰਿਆਣਾ ਸਰਕਾਰ ਵੱਲੋਂ ਪਿਛਲੇ ਦਿਨਾਂ 'ਚ ਵੇਖਣ ਨੂੰ ਮਿਲਿਆ, ਤਾਂ ਉੱਥੇ ਹੀ ਜੇਕਰ ਸ਼ੁਭਕਰਨ ਦੇ ਭੋਗ ਦੀ ਗੱਲ ਕਰ ਲਈਏ ਤਾਂ ਕਿਸਾਨਾਂ ਵੱਲੋਂ 90,000 ਰੁਪਏ ਦੀ ਜਿਹੜੀ ਰਕਮਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਨਿਕਲ ਕੇ ਆਈਆਂ ਨੇ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇੱਕ ਗੱਲ ਸਾਨੂੰ ਸਾਰਿਆਂ ਨੂੰ ਸਮਝਣੀ ਚਾਹੀਦੀ ਆ ਔਰ ਸੰਯੁਕਤ ਕਿਸਾਨ ਮੋਰਚੇ ਦੀ ਲੀਡਰ ਬੜੀ ਚੰਗੀ ਤਰ੍ਹਾਂ ਸਮਝਦੀ ਆ ਭਈ ਜਿੱਡਾ ਵੱਡਾ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦਾ ਮਾਮਲਾ ਹੈ, ਇਹਦੇ 'ਚ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇੱਕ ਮੁੱਠ ਹੋ ਕੇ ਲੋਹੇ ਦੀ ਲੱਠ ਬਣਨਾ ਪਊਗਾ। ਜੇ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੋਵਾਂਗੇ ਸਾਰੇ ਦੇਸ਼ ਦੇ ਕਿਸਾਨ, ਇੱਕੋ ਹੀ ਗੱਲ ਹੈ ਨਾ ਸਾਰੇ ਹੀ, ਜੇ ਇਹ ਗਰੰਟੀ ਕਾਨੂੰਨ ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਚਾਹੁੰਦੇ ਆ ਤੇ ਫਿਰ ਅਸੀਂ ਇਕੱਠੇ ਹੋਣ ਤੋਂ ਕਿਉਂ ਹਿਚਕਚਾਹਟ ਆ ਸਾਨੂੰ? ਇਹ ਰਾਜਨੀਤਿਕ ਗੈਰ ਰਾਜਨੀਤਿਕ ਜਿਹੜਾ ਇਹ ਕੀ ਲਫੜਾ ਹੈ? ਮਸਲਾ ਤੇ ਕਿਸਾਨਾਂ ਦੀ ਰਾਜਨੀਤੀ ਕਰਨ ਦਾ ਤੇ ਕਿਸਾਨਾਂ ਦੀ ਰਾਜਨੀਤੀ ਜਿਹੜੀ ਆ ਉਹ ਐਮਐਸਪੀ ਦਾ ਗਰੰਟੀ ਕਾਨੂੰਨ ਬਣਾ ਕੇ ਹੋਣੀ ਆ, ਉਹ ਕਰਜ਼ਾ ਰੱਦ ਕਰਾ ਕੇ ਹੋਣੀ ਆ, ਉਹ ਕਿਸਾਨਾਂ ਨੂੰ 10,000 ਰੁਪਈਆ ਪੈਨਸ਼ਨ ਲੈ ਕੇ ਦੇ ਕੇ ਹੋਣੀ ਆ, ਉਹ ਕਿਸਾਨਾਂ ਦੇ ਜਿੰਨਾ ਮਤਲਬ ਕੇਸ ਦਰਜ ਹੋਏ ਅੰਦੋਲਨਾਂ ਦੌਰਾਨ ਉਹ ਰੱਦ ਕਰਾ ਕੇ ਹੋਣੀ ਆ, ਉਹ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਜਿਨ੍ਹਾਂ ਦੇ ਝੂਠਾ ਪਰਚਾ ਦਰਜ ਕੀਤਾ ਉਹਨਾਂ ਦਾ ਪਰਚਾ ਦਰਜ ਕਰਕੇ ਤੇ ਮੰਤਰੀ ਤੋਂ ਉਹਦੇ ਮੁੰਡੇ ਨੂੰ ਸੀਖਾਂ ਦੇ ਪਿੱਛੇ ਭੇਜ ਕੇ ਜਿਹੜੀ ਆ ਉਹ ਕਿਸਾਨਾਂ ਦੀ ਰਾਜਨੀਤੀ ਜਿਹੜੀ ਆ ਉਹ ਲਾਗੂ ਹੋਣੀ ਆ। ਇਹ ਇਕੱਠੇ ਹੋ ਕੇ ਹੋਊਗੀ। ਸਾਡਾ ਜਿਹੜਾ ਪਿਛਲਾ ਅੰਦੋਲਨ ਹੈ ਉਹਦੀ ਜਿੱਤ ਦੇ ਦੋ ਕਾਰਨ ਨੇ। ਪਹਿਲਾ ਕਾਰਨ ਹੈ ਵੀ ਪੰਜਾਬ ਦੀ ਸਾਰੀ ਕਿਸਾਨ ਲਹਿਰ ਇਕੱਠੀ ਹੋਈ ਔਰ ਇਸ ਪੰਜਾਬ ਦੀ ਕਿਸਾਨ ਲਹਿਰ ਨੇ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਸਾਰੇ ਦੇਸ਼ ਦੀ ਕਿਸਾਨ ਲਹਿਰ ਨੂੰ ਆਪਣੇ ਵੱਲ ਖਿੱਚ ਕੇ ਤੇ ਇਕੱਠਿਆਂ ਕੀਤਾ। ਸੰਯੁਕਤ ਕਿਸਾਨ ਮੋਰਚਾ ਇਸੇ ਤਰ੍ਹਾਂ ਨਹੀਂ ਬਣਿਆ। ਔਰ ਦੂਸਰੀ ਗੱਲ, ਸਾਡੀ ਜਿੱਤ ਦੇ ਵਿੱਚ ਜਿੱਥੇ ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਖੂਨ ਨੇ ਇੱਕ ਫੈਸਲਾ ਕੁੰਨ ਰੋਲ ਅਦਾ ਕੀਤਾ, ਉੱਥੇ ਜਿਹੜਾ ਸਾਡਾ ਮੋਰਚਾ ਸ਼ਾਂਤੀਪੂਰਨ ਰਿਹਾ।
ਅਸੀਂ ਟਕਰਾਓ ਵਾਲਾ ਪਾਸਾ ਜਿਹੜਾ ਉਹ ਤੋਂ ਬਚਦੀ ਰਹੀ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ, ਉਹਨੇ ਵੀ ਜਿੱਤ ਦੇ ਵਿੱਚ ਇੱਕ ਫੈਸਲਾ ਕੁੰਨ ਰੋਲ ਜਿਹੜਾ ਉਹ ਅਦਾ ਕੀਤਾ। ਸੋ ਦੋ ਗੱਲਾਂ ਬੜੀਆਂ ਸਾਫ਼ ਤੇ ਸਪਸ਼ਟ ਨੇ, ਏਕਾ ਕਿਸਾਨਾਂ ਦਾ, ਦੂਜੀ ਸ਼ਾਂਤੀਪੂਰਨ ਅੰਦੋਲਨ। ਜਿਹੜਾ ਇਹਨਾਂ ਦੋਵਾਂ ਤੋਂ ਲਾਂਭੇ ਜਾਂਦਾ ਉਹ ਕਿਸਾਨ ਅੰਦੋਲਨ ਦਾ ਨੁਕਸਾਨ ਕਰੂਗਾ। ਉਹਨਾਂ ਦੀ ਕਿਸੇ ਵੀ ਕਾਰਵਾਈ ਦਾ ਕਿਸਾਨਾਂ ਦੇ ਅੰਦੋਲਨ ਨੂੰ, ਕਿਸਾਨਾਂ ਦੀ ਲਹਿਰ ਨੂੰ, ਕਿਸਾਨਾਂ ਦੀਆਂ ਮੰਗਾਂ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ।
ਮੰਗਾਂ ਜਿੱਦਾਂ ਤੁਸੀਂ ਕਿਹਾ ਕਿ ਮੰਗਾਂ ਤਾਂ ਇੱਕੋ ਹੀ ਨੇ, ਹਾਲਾਂਕਿ ਰਾਜਨੀਤਿਕ ਗੈਰ ਰਾਜਨੀਤਿਕ ਦੀ ਜਿਹੜੀਆਂ ਗੱਲਾਂ ਛਿੜ ਰਹੀਆਂ ਨੇ, ਤਾਂ ਸਰਵਨ ਸਿੰਘ ਪੰਧੇਰ ਹੋਣਾ ਨੂੰ ਕੀ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਲੀਡਰ ਆਗੂ ਨੇ ਉਹ ਮਿਲਣਗੇ ਜਾਂ ਉਹਨਾਂ ਦੇ ਨਾਲ ਰਾਬਤਾ ਬਣਾਉਣਗੇ ਕਿ ਇੱਕੋ ਥਾਂ ਇਕੱਠੇ ਹੋ ਕੇ ਜਿਹੜਾ ਮੋਰਚਾ ਚੱਲਿਆ ਜਾਏ ਅੱਗੇ?
ਬਿਲਕੁਲ ਬਿਲਕੁਲ, ਇਹਦੇ 'ਚ ਸੰਯੁਕਤ ਕਿਸਾਨ ਮੋਰਚਾ ਕੋਈ ਵੀ ਜਿਹੜਾ ਉਹ ਗੁੰਜਾਇਸ਼ ਨਹੀਂ ਛੱਡ ਰਿਹਾ। ਅੰਦੋਲਨ ਸ਼ੁਰੂ ਕਰਨ ਤੋਂ ਪਹਿਲਾਂ ਹੀ ਪਿਛਲੇ 6 ਮਹੀਨੇ ਤੋਂ 3 ਕਮੇਟੀਆਂ ਬਣ ਕੇ ਤੇ ਗੱਲਬਾਤ ਹੋਈ ਆ। ਰਾਜੇਵਾਲ ਵਾਲਾ ਧੜਾ ਸੰਯੁਕਤ ਕਿਸਾਨ ਮੋਰਚੇ 'ਚ ਆ ਗਿਆ, ਪੰਧੇਰ ਵਾਲਾ ਧੜਾ, ਕਿਉਂਕਿ ਉਹਨਾਂ ਦੀਆਂ ਕੁਝ ਗੱਲਾਂ ਨੇ, ਜਿਹੜਾ 26 ਜਨਵਰੀ ਵਾਲਾ ਘਟਨਾਕ੍ਰਮ ਸੀਗੀ ਪਰੇਡ ਵਾਲਾ ਦਿੱਲੀ ਵਾਲਾ, ਉਹਨਾਂ ਨੇ ਜੋ ਉਸ ਦਿਨ ਕੀਤਾ ਉਹਨੂੰ ਸੰਯੁਕਤ ਕਿਸਾਨ ਮੋਰਚਾ ਗਲਤ ਸਮਝਦਾ। ਸੰਯੁਕਤ ਕਿਸਾਨ ਮੋਰਚੇ ਦੀ ਉਹਨਾਂ ਨੂੰ ਸ਼ਰਤ ਹੈ ਵੀ ਤੁਸੀਂ ਉਹਦੀ ਗਲਤੀ ਮੰਨ ਲਓ ਤੇ ਗਾਂਹ ਡਿਸਪਲਿਨ 'ਚ ਰਹਿ ਗਏ। ਇਹ ਨਹੀਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਤੁਸੀਂ ਅੰਦਰ ਹੋ ਤੇ ਜੋ ਸਾਂਝਾ ਫੈਸਲਾ ਕਰੋ ਅਗਲੇ ਦਿਨ ਉਹਨੂੰ ਤੋੜ ਕੇ ਤੁਸੀਂ ਆਪਣੀ ਮਰਜ਼ੀ ਕਰ ਲਓ। ਇਹ ਦੋ ਗੱਲਾਂ ਮੰਨ ਲਓ, ਤੁਸੀਂ ਵੀ ਆਓ ਸੰਯੁਕਤ ਕਿਸਾਨ ਮੋਰਚੇ 'ਚ, ਕਿਸਾਨ ਲਹਿਰ 'ਚ ਆਓ। ਡੱਲੇਵਾਲ ਨਾਲ ਵੀ ਇਹੋ ਵੀ ਤੁਹਾਂ ਕਿਉਂ ਗੈਰ ਰਾਜਨੀਤਿਕ ਕਿਉਂ ਬਣਾ ਲਿਆ, ਤੁਹਾਨੂੰ ਨਹੀਂ ਤੋੜਨਾ ਚਾਹੀਦਾ। ਜੇ ਚੋਣਾਂ ਲੜਨ ਚਲੇਗਾ ਕੁਝ ਸਾਥੀ ਤਾਂ ਇੱਕ ਵੱਡਾ ਹਿੱਸਾ ਜਿਹੜਾ ਉਹ ਉਹਨੇ ਨਾ ਚੋਣ ਲੜੀ, ਨਾ ਉਹਨੇ ਗੈਰ ਰਾਜਨੀਤਿਕ ਮੋਰਚਾ ਬਣਾਇਆ, ਉਹ ਸੰਯੁਕਤ ਕਿਸਾਨ ਮੋਰਚੇ ਦੇ ਅੰਦਰ ਹੀ ਰਿਹਾ। ਉਹ ਇਹ ਕੋਸ਼ਿਸ਼ਾਂ ਕਰਦਾ ਰਿਹਾ ਵੀ ਸਾਰਾ ਕੁਝ ਇਕੱਠਾ ਕਰੀਏ। ਸੋ ਕਮੇਟੀਆਂ ਬਣੀਆਂ, ਡੱਲੇਵਾਲ ਹੁਣ ਉਸ ਕਮੇਟੀ ਨਾਲ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ। ਅੱਜ ਵੀ ਇਸ ਅੰਦੋਲਨ ਦੇ ਸ਼ੁਰੂ ਹੋਣ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੇ 6 ਮੈਂਬਰੀ ਆਲ ਇੰਡੀਆ ਦੇ ਟੌਪ ਦੇ ਲੀਡਰਾਂ ਦੀ ਜਿਹੜੀ ਆ ਕਮੇਟੀ ਬਣਾਈ ਆ। ਉਹ ਕਮੇਟੀ ਗੱਲ ਕਰਨ ਲਈ ਡੱਲੇਵਾਲ ਸਾਹਿਬ ਦੇ ਨਾਲ ਗੱਲ ਕਰਨ ਲਈ ਜਿਹੜੀ ਆ ਉਹ ਉਹਨਾਂ ਨੂੰ ਫੋਨ ਕਰਦੀ, ਉਹ ਫੋਨ ਨਹੀਂ ਚੁੱਕਦੇ। ਉਹ ਕਮੇਟੀ ਭੋਗ ਤੇ ਵੱਡੀ ਗਿਣਤੀ 'ਚ ਲੋਕ ਗਏ ਨੇ ਔਰ ਉਹ ਮਤਲਬ ਹਜ਼ਾਰਾਂ ਦੀ ਗਿਣਤੀ 'ਚ ਕਾਡਰ ਲੈ ਕੇ ਗਏ ਨੇ। ਉਹਨਾਂ ਨੂੰ ਉੱਥੇ ਭੋਗ, ਇੱਕ ਸ਼ਹੀਦ ਜਿਹੜਾ ਉਹ ਸਾਰਿਆਂ ਦਾ ਸਾਂਝਾ ਸ਼ਹੀਦ ਆ। ਅੱਜ ਸ਼ੁਭਕਰਨ ਸਿੰਘ ਕਿਸੇ ਇੱਕ ਜਥੇਬੰਦੀ ਦਾ ਸ਼ਹੀਦ ਨਹੀਂ ਗਾ, ਉਹ ਕਿਸਾਨ ਲਹਿਰ ਦਾ ਸ਼ਹੀਦ ਆ। ਉਹਨੂੰ ਸ਼ਰਧਾਂਜਲੀ ਅਰਪਿਤ ਕਰਨ ਲਈ ਜੇ ਐਡੀ ਵੱਡੀ ਲੀਡਰਸ਼ਿਪ ਹਿੰਦੁਸਤਾਨ ਦੀ ਕਿਸਾਨ ਲਹਿਰ ਦੀ ਗਈ ਆ, ਉਹ ਏਕਤਾ ਕਰਨ ਗਈ ਆ। ਉਹਨੂੰ ਸਟੇਜ ਤੇ ਬੁਲਾਉਣ ਨਾਲ ਏਕਤਾ ਵੱਲ ਨੂੰ ਇੱਕ ਕਦਮ ਅੱਗੇ ਵਧਣਾ ਸੀ। ਜੇ ਨਹੀਂ ਬੁਲਾਇਆ ਤਾਂ ਮਤਲਬ ਏਕਤਾ ਨੂੰ ਪਸੰਦ ਨਹੀਂ ਕਰਦੇ ਉਹ।
ਜੀ ਬਿਲਕੁਲ, ਸਾਡੇ ਨਾਲ ਕੁਝ ਹੋਰ ਕਿਸਾਨ ਵੀ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਕਿਵੇਂ ਰਵੱਈਆ ਕਿਵੇਂ ਵੇਖਦੇ ਹੋ ਸਰਕਾਰ ਦਾ, ਜਿਸ ਤਰੀਕੇ ਦੇ ਨਾਲ ਖੱਟਰ ਸਰਕਾਰ, ਖੱਟਰ ਸਾਹਿਬ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ, ਤਾਂ ਕੀ ਰਾਜਨੀਤੀ ਕਿਵੇਂ ਵੇਖਦੇ ਹੋ ਕਿ ਕਿਸਾਨਾਂ ਨੂੰ ਇਨਸਾਫ ਮਿਲੇਗਾ?
ਵੇਖੋ ਜੀ, ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਦਾ ਸਦੀਆਂ ਦਾ ਹੀ ਇਹ ਕੰਮ ਹੈ ਵੀ ਇਨਸਾਫ ਜਿਹੜੀਆਂ ਸਰਕਾਰਾਂ ਤੋਂ ਉਮੀਦ ਨਹੀਂ ਰੱਖੀ ਜਾ ਸਕਦੀ ਕੋਈ ਵੀ। ਇਹ ਤੇ ਜਿੰਨਾ ਵੱਡਾ ਸੰਘਰਸ਼ ਕਰਾਂਗੇ, ਜਿੱਡਾ ਵੱਡਾ ਅੰਦੋਲਨ ਕਰਾਂਗੇ, ਉਹਦੇ ਨਾਲ ਨਾਲ ਜਿਹੜਾ ਵਾ ਆਪਾਂ ਨੂੰ ਕੁਝ ਪ੍ਰਾਪਤੀਆਂ ਹੋਣਗੀਆਂ। ਜੇ ਸਾਡਾ ਉਦੋਂ 2020 ਦੇ ਵਿੱਚ ਅਸੀਂ ਸੰਘਰਸ਼ ਲੜਿਆ ਸੀਗਾ ਤੇ ਉਹਨਾਂ ਨੇ ਮੰਗਾਂ ਜਿਹੜੀਆਂ ਸਾਡੀਆਂ ਕੁਝ ਜਿਹੜੀਆਂ ਮੰਨ ਲਈਆਂ ਸੀਗੀਆਂ, ਉਹ ਵੀ ਮੁੜ ਕੇ ਉਹਨਾਂ ਲਾਗੂ ਨਹੀਂ ਕੀਤੀਆਂ, ਤੇ ਹੁਣ ਸਾਨੂੰ ਦੁਬਾਰੇ ਫੇਰ ਜਿਹੜਾ ਵਾ ਉਹ ਇਕੱਠੇ ਹੋਣਾ ਪੈ ਰਿਹਾ। ਤੇ ਹੁਣ ਇਕੱਠੇ ਹੋ ਕੇ ਸਾਰਾ ਸੰਗਠਨ ਜਿਹੜਾ ਉਹ ਇੱਕ ਵਾਰ ਮੋਦੀ ਨੂੰ ਦੱਸਣ ਜਾ ਰਹੇ ਹਾਂ ਅਸੀਂ ਇਸੇ ਕਰਕੇ ਅੱਜ ਵੀ ਅਸੀਂ ਆ ਵੇਖੋ ਸੜਕਾਂ ਤੇ ਸਾਡੇ ਲੋਕ ਆ ਗਏ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਡਾ ਵੱਡਾ ਸੰਘਰਸ਼ ਸਾਨੂੰ ਕਰਨਾ ਪਿਆ ਉਹ ਕਰਾਂਗੇ ਤੇ ਆਪਣੀਆਂ ਮੰਗਾਂ ਮੰਨਾਂ ਜਿਹੜੀਆਂ ਲਵਾਂਗੇ।
ਪਰ ਜਿਸ ਤਰੀਕੇ ਦੇ ਨਾਲ ਸਰਕਾਰ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਤਾਂ ਤੁਹਾਨੂੰ ਕੀ ਲੱਗਦਾ ਕਿ ਦਿੱਲੀ ਜਾ ਕੇ ਤੁਹਾਡੇ ਨਾਲ ਅਗਰ ਕਿਸੇ ਤਰੀਕੇ ਦੀ ਵਧੀਕੀ ਹੁੰਦੀ ਆ ਤਾਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜੇ ਸਰਕਾਰ ਸਾਡੇ ਨਾਲ ਵਧੀਕੀ ਕਰਦੀ ਆ ਨਾ ਤੇ ਅਸੀਂ ਤੇ ਬਿਲਕੁਲ ਖਾਲੀ ਹੱਥਾਂ ਦੇ ਨਾਲ ਜਾ ਰਹੇ ਹਾਂ। ਜੇ ਉਹਨਾਂ ਦਾ ਇਹ ਸੀਗਾ ਵੀ ਟਰੈਕਟਰ ਟਰਾਲੀਆਂ ਨਾ ਲੈ ਕੇ ਆਇਓ, ਅਸੀਂ ਟ੍ਰੇਨਾਂ ਤੇ ਜਾ ਰਹੇ ਹਾਂ। ਜੇ ਸਾਡੇ ਤੇ ਕੋਈ ਵਧੀਕੀ ਕਰੂ ਤੇ ਸਰਕਾਰ ਆਪਣਾ ਬੇੜਾ ਗਰਕ ਆਪ ਹੀ ਕਰੂਗੀ, ਕਿਉਂਕਿ ਅਸੀਂ ਤੇ ਡਾਂਗਾਂ ਖਾਣ ਨੂੰ ਵੀ ਤਿਆਰ ਹਾਂ, ਗੋਲੀਆਂ ਖਾਣ ਨੂੰ ਵੀ ਤਿਆਰ ਹਾਂ, ਪਰ ਸਰਕਾਰ ਆਪਣਾ ਨੁਕਸਾਨ ਆਪ ਕਰੂਗੀ ਜੇ ਕਿਸਾਨਾਂ ਤੇ ਕੋਈ ਵਧੀਕੀ ਕਰਦੀ ਹੈ ਤੇ।
ਤਾਂ ਕਿਸਾਨਾਂ ਦੇ ਨਾਲ ਜੋ ਬੀਬੀਆਂ ਵੀ ਨੇ, ਉਹ ਵੀ ਖਾਸ ਤੌਰ ਉੱਤੇ ਵੱਡੇ ਪੱਧਰ ਤੇ ਜਾ ਰਹੀਆਂ ਨੇ। ਤਾਂ ਕਿਵੇਂ ਵੇਖਦੇ ਹੋ ਜਿਸ ਤਰੀਕੇ ਦਾ ਮਾਹੌਲ ਸਰਕਾਰ ਨੇ ਸਿਰਜਿਆ ਹੋਇਆ, ਤਾਂ ਕਿਸਾਨ ਕਿਤੇ ਨਾ ਕਿਤੇ ਦੋ ਗੁੱਟਾਂ ਦੇ ਵਿੱਚ ਵੀ ਹੈਗੇ ਨੇ, ਗੈਰ ਰਾਜਨੀਤਿਕ ਦੀ ਗੱਲ ਹੁੰਦੀ ਆ, ਰਾਜਨੀਤਿਕ ਦੀ ਗੱਲ ਹੁੰਦੀ ਆ, ਤਾਂ ਤੁਸੀਂ ਜਾ ਰਹੇ ਹੋ, ਮੰਗਾਂ ਤਾਂ ਸੇਮ ਨੇ, ਤਾਂ ਕੀ ਕਹਿਣਾ ਚਾਹੋ ਸਰਕਾਰ ਨੂੰ, ਕੀ ਸੁਨੇਹਾ ਦੇਣਾ ਚਾਹੋ?
ਜਿਹੜਾ ਅਸੀਂ ਕੱਲ ਨੂੰ ਜਾ ਰਹੇ ਹਾਂ ਉੱਥੇ 14 ਮਾਰਚ ਦੀ ਜਿਹੜੀ ਕਿਸਾਨ ਮਹਾਪੰਚਾਇਤ ਰੱਖੀ ਆ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, ਉਹਦੇ ਚ ਕੱਲਾ ਕਿਸਾਨ ਸ਼ਾਮਿਲ ਨਹੀਂ ਹੈਗਾ। ਅਸਲ ਦੇ ਵਿੱਚ ਜਿਹੜੀ ਆ ਸਾਡੀ ਇਹ ਲੜਾਈ ਆ ਸੰਯੁਕਤ ਕਿਸਾਨ ਮੋਰਚੇ ਦੀ, ਉਹ ਬੀਜੇਪੀ ਦੇ ਖਿਲਾਫ ਤੇ ਪਲੱਸ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਆ। ਔਰ ਬੀਜੇਪੀ ਦੇ ਖਿਲਾਫ ਇਸ ਕਰਕੇ ਵੱਡੀ ਲੜਾਈ ਆ ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਨੂੰ ਬਹੁਤ ਵੱਡੀ ਪੱਧਰ ਤੇ ਲੈ ਕੇ ਆ ਰਹੀ ਆ, ਦੇਸ਼ ਦੇ ਵਿੱਚ ਲੈ ਕੇ ਆਈ ਵੀ ਆ ਤੇ ਬਹੁਤ ਸਾਰਾ ਕੁਝ ਉਹਨਾਂ ਨੂੰ ਦਿੱਤਾ ਵੀ ਆ, ਕਿਉਂਕਿ ਕਾਰਪੋਰੇਟ ਨੇ ਕਿਹਾ ਕਿ ਇੱਥੋਂ ਦੀਆਂ ਜਿੰਨੀਆਂ ਸਰਕਾਰੀ ਸੰਸਥਾਵਾਂ ਨੇ ਉਹਨਾਂ ਨੂੰ ਪ੍ਰਾਈਵੇਟ ਕਰੋ, ਜਿੰਨੀਆਂ ਚੀਜ਼ਾਂ ਤੁਹਾਡੀਆਂ ਸਰਕਾਰੀ ਸਾਰੀਆਂ ਪ੍ਰਾਈਵੇਟ ਹੋਣਗੀਆਂ। ਉਹਦੇ 'ਚ ਭਾਵੇਂ ਹੁਣ ਰੇਲ ਮਹਿਕਮਾ ਵੇਖ ਲਈਏ, ਉਹ ਵੀ ਵੇਚਤਾ ਸਰਕਾਰ ਨੇ, ਚਾਹੇ ਅਸੀਂ ਅਗਨੀਪਥ ਸਕੀਮ ਦੇਖ ਲਈਏ, ਉਹ ਵੀ 4 ਸਾਲ ਦੀ ਐਸੇ ਕਰਕੇ ਕੀਤੀ ਆ ਕਿਉਂਕਿ ਉਹ ਪ੍ਰਾਈਵੇਟ ਹੋ ਗਈ ਆ, ਜਿਹਦੇ 'ਚ ਕੁਝ ਨਹੀਂ ਹੈ। ਮੁਲਾਜ਼ਮਾਂ ਦੀਆਂ ਸਾਰੀਆਂ ਪੈਨਸ਼ਨਾਂ ਤੱਕ ਬੰਦ ਕਰਤੀਆਂ ਉਹਨਾਂ ਨੇ। ਮਜ਼ਦੂਰਾਂ ਲਈ 4 ਲੇਬਰ ਕੋਡ ਨਵੇਂ ਲੈ ਆਂਦੇ ਆ ਕਿ ਜਿਹਦੇ ਤਹਿਤ ਉਹ ਆਪਣਾ ਕੋਈ ਵੀ ਪ੍ਰਦਰਸ਼ਨ ਨਹੀਂ ਕਰ ਸਕਦੇ ਹੈਗੇ। ਤਾਂ ਇਸ ਕਰਕੇ ਲੜਾਈ ਇਕੱਲੀ ਹੁਣ ਕਿਸਾਨਾਂ ਦੀ ਨਹੀਂ ਹੈ, ਲੜਾਈ ਸਾਰੇ ਵਰਗਾਂ ਦੀ ਬਣ ਚੁੱਕੀ ਆ। ਇਸ ਕਰਕੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਕਿਸਾਨ ਤਾਂ ਬੋਲਦੇ ਆ ਕਿਉਂਕਿ ਇੱਕ ਵੱਡੀ ਤਾਕਤ ਨੇ, ਔਰ ਕਾਰਪੋਰੇਟ ਨੂੰ ਇਹ ਲੱਗਦਾ ਸੀ ਕਿ ਬਾਕੀ ਸਾਰੀਆਂ ਚੀਜ਼ਾਂ ਤਾਂ ਅਸੀਂ ਆਪਣੇ ਘੇਰੇ 'ਚ ਲੈ ਆਏ ਆ, ਕੱਲੀ ਖੇਤੀ ਆ ਜਿਹੜੀ ਬਚੀ ਹੋਈ ਸੀਗੀ, ਔਰ ਉਹਨਾਂ ਨੂੰ ਲੱਗਦਾ ਸੀ ਵੀ ਇਹ ਸਭ ਤੋਂ ਵੱਧ ਲਾਹੇਵੰਦ ਧੰਦਾ ਕਿਉਂਕਿ ਭੋਜਨ ਸਭ ਨੇ ਖਾਣਾ ਤੇ ਇਹਨੂੰ ਤੁਸੀਂ ਜਦੋਂ ਮਰਜ਼ੀ ਆਪਣੇ ਕੰਟਰੋਲ 'ਚ ਕਰ ਸਕਦੇ ਹੋ ਤਾਂ ਬਹੁਤ ਮਹਿੰਗੇ ਭਾਅ ਦੇ ਚੀਜ਼ਾਂ ਵੇਚ ਸਕਦੇ ਹੋ। ਇਸ ਕਰਕੇ ਉਹਨਾਂ ਘਰਾਣਿਆਂ ਦੇ ਖਿਲਾਫ ਇਹ ਸਾਡੀ ਲੜਾਈ ਆ, ਉਹਨਾਂ ਨੂੰ ਜ਼ਮੀਨਾਂ 'ਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਆ। ਤੇ ਭਾਰਤ ਆ ਜਿਹੜਾ ਇਹ WTO ਦਾ ਹਿੱਸਾ ਵਾ, WTO ਉਹ ਆ ਕਿ ਜਿਹੜਾ ਤਿੰਨ ਕਾਲੇ ਕਾਨੂੰਨ ਵੀ ਲੈ ਕੇ ਆਇਆ, ਜਿਹੜਾ ਇੱਕ ਨਵੀਆਂ ਨੀਤੀਆਂ ਲੈ ਕੇ ਆਇਆ ਸੀਗਾ, ਜਿਹਦੇ 'ਚ ਸੀਗਾ ਵੀ ਨਿੱਜੀਕਰਨ, ਜਿਹਨੂੰ ਕਹਿੰਦੇ ਵੀ ਸਾਰਾ ਕੁਝ ਪ੍ਰਾਈਵੇਟ ਕਰ ਦੋ, ਉਦਾਰੀਕਰਨ, ਜਿਹਦੇ 'ਚ ਇਹ ਸੀਗਾ ਵੀ ਤੁਸੀਂ ਸਾਡੇ ਤੇ ਕਿਸੇ ਕਿਸਮ ਦਾ ਕੋਈ ਟੈਕਸ ਨਹੀਂ ਲਾਓਗੇ, ਬਾਹਰਲੀਆਂ ਕੰਪਨੀਆਂ ਆਉਣਗੀਆਂ, ਆਪਣੀ ਮਰਜ਼ੀ ਨਾਲ ਵਪਾਰ ਕਰਕੇ ਤੋਂ ਸਾਰਾ ਪੈਸਾ ਆਪਣੇ ਬਾਹਰਲੇ ਦੇਸ਼ ਲੈ ਕੇ ਜਾਣਗੀਆਂ। ਸੰਸਾਰੀਕਰਨ ਦੀ ਨੀਤੀ ਉਹ ਲੈ ਕੇ ਆਏ ਕਿਉਂਕਿ ਉਹਨਾਂ ਨੇ ਕਿਹਾ ਕਿ ਸਾਨੂੰ ਦੁਨੀਆ ਦਾ ਜਿੰਨੇ ਪਛੜੇ ਮੁਲਕ ਆ, ਗਰੀਬ ਮੁਲਕ ਆ, ਅਸੀਂ ਦੁਨੀਆ 'ਚ ਕਿਤੇ ਵੀ ਜਾਈਏ ਸਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੋਊਗਾ, ਔਰ ਭਾਰਤ ਵੀ ਇੱਕ ਗਰੀਬ ਮੁਲਕ ਆ, ਇਸ ਕਰਕੇ ਕਾਰਪੋਰੇਟ ਵੱਡੀ ਪੱਧਰ ਤੇ ਇਹਦੇ 'ਚ ਆ ਰਿਹਾ। ਉਹਨਾਂ ਨੇ ਭਾਰਤ ਨੂੰ ਆਪਣੀ ਮੰਡੀ ਬਣਾਇਆ ਹੋਇਆ ਵਾ, ਤਾਂ ਹੀ ਇੱਥੋਂ ਦੀਆਂ ਕੰਪਨੀਆਂ ਨਹੀਂ ਚੱਲਣ ਦਿੱਤੀਆਂ ਜਾਂਦੀਆਂ। ਇਸੇ ਕਰਕੇ ਅੱਜ ਵੀ ਇੱਥੇ ਖੇਤੀ ਆਧਾਰਿਤ ਕੋਈ ਸਨਅਤ ਨਹੀਂ ਹੈਗੀ। ਜਿੰਨੀ ਸਨਅਤ ਲੱਗੀ ਸੀ ਉਹ ਸਾਰੀ ਬੰਦ ਹੋਣ ਦੇ ਕੰਢੇ ਆ। ਇੱਥੇ ਸਿਰਫ ਲੱਗਿਆ ਕੀ ਸੀਗਾ, ਆ ਕੱਲਾ ਗੰਨੇ ਦੀਆਂ ਮਿੱਲਾਂ ਲੱਗੀਆਂ ਸੀਗੀਆਂ, ਉਹਦੇ ਚੋਂ ਵੀ ਕਿੰਨੀਆਂ ਮਿੱਲਾਂ ਬੰਦ ਹੋ ਗਈਆਂ। ਹੁਣ ਸਿਰਫ ਪੂਰੇ ਪੰਜਾਬ 'ਚ 2 ਤੋਂ 3 ਮਿੱਲਾਂ ਚੱਲਦੀਆਂ, ਉਹਦੇ 'ਚ ਵੀ ਕਿਸਾਨਾਂ ਨੂੰ 3-3 4-4 ਸਾਲ ਦਾ ਉਹਨਾਂ ਦੀਆਂ ਫਸਲਾਂ ਦਾ ਪੈਸਾ ਨਹੀਂ ਮਿਲਦਾ। ਇਸ ਕਰਕੇ ਜਿਹੜਾ ਇਹ ਕਾਰਪੋਰੇਟ ਆ ਨਾ, ਇਹ ਖੇਤੀ ਤੇ ਇਸ ਕਰਕੇ ਹੜੱਪਣਾ ਚਾਹੁੰਦਾ ਸੀ ਕਿਉਂਕਿ ਸਾਰੇ ਤਬਕੇ ਨੂੰ ਚਲਾਉਂਦਾ ਵੀ ਆ, ਹਰ ਇੱਕ ਦਾ ਢਿੱਡ ਭਰਦਾ, ਭਾਵੇਂ ਉਹ ਗਰੀਬ ਹੋਵੇ ਤੇ ਭਾਵੇਂ ਉਹ ਅਮੀਰ ਹੋਵੇ। ਇਸ ਕਰਕੇ ਇਹਨੂੰ ਕਾਰਪੋਰੇਟ ਆਪਣੇ ਸ਼ਿਕੰਜੇ 'ਚ ਲੈਣਾ ਚਾਹੁੰਦਾ ਸੀ ਕਿਉਂਕਿ ਕਾਰਪੋਰੇਟ ਦਾ ਇੱਕੋ ਮਕਸਦ ਆ ਕਿ ਅਸੀਂ ਸਿਰਫ ਤੇ ਸਿਰਫ ਮੁਨਾਫਾ ਕਮਾਉਣਾ, ਬਾਕੀ ਦੁਨੀਆ ਜਾਵੇ ਢੱਠੇ ਖੂਹ 'ਚ, ਇਹਦੇ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ। ਇਸ ਕਰਕੇ ਉਹ ਇਹ ਸਾਰਾ ਕੁਝ ਕਰ ਰਿਹਾ। ਹੁਣ ਤੁਸੀਂ ਦੇਖੋ ਅਡਾਨੀਆਂ ਨੇ ਵਿਆਹ ਕੀਤਾ, ਕਿਵੇਂ ਸਾਰੇ ਚੈਨਲਾਂ ਨੇ ਲਗਾਤਾਰ ਵਿਖਾਇਆ। ਉਹ ਕਿਸਾਨ ਅੰਦੋਲਨ ਕਰਦੇ ਹੋ ਕਿਉਂ ਨਹੀਂ ਵਿਖਾਏ ਜਾਂਦੇ? ਉਹ ਕਾਰਪੋਰੇਟ ਦੇ ਖਿਲਾਫ ਲੜਦੇ ਕਿਉਂ ਨਹੀਂ ਦੱਸਿਆ ਜਾਂਦਾ? ਜੋ ਅੰਬਾਨੀਆਂ ਅਡਾਨੀਆਂ ਨੇ ਪੂਰੀ ਦੁਨੀਆ 'ਚ ਇੰਨਾ ਪੈਸਾ ਕਮਾਇਆ, ਉਹ ਦੁਨੀਆ ਦੇ ਸਭ ਤੋਂ ਅਮੀਰ ਮੁਲਕਾਂ ਦੀ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਆ, ਉਹ ਇਸੇ ਕਰਕੇ ਹੀ ਆ। ਸਭ ਤੋਂ ਮਹਿੰਗੇ ਮਹਿੰਗੇ ਗਾਇਕ ਤੱਕ ਉਹਨਾਂ ਨੇ ਕਿਉਂ ਨਚਾਏ? ਕਿਉਂਕਿ ਜਿੰਨਾ ਦੁਨੀਆ ਦਾ ਪੈਸਾ ਲੁੱਟ ਕੇ ਉਹਨਾਂ ਨੇ ਲਿਆ ਹੋਇਆ ਉਹ ਵਰਤਣਾ ਵੀ ਹੈ ਨਾ ਉਹਨਾਂ ਨੇ ਕਿਸੇ ਪਾਸੇ। ਤਾਂ ਇਸ ਕਰਕੇ ਉਹ ਸਾਰੀ ਲੁੱਟ ਦਾ ਪੈਸਾ ਅੰਬਾਨੀ ਅਡਾਨੀਆਂ ਨੇ ਆਪਣੇ ਇਹਨਾਂ ਦੇ ਵਿਆਹਾਂ ਦੇ ਵਿੱਚ ਲਾ ਰਿਹਾ। ਜੇ ਕਿਸਾਨ MSP ਦੀ ਮੰਗ ਕਰਦਾ, ਉਹਨੂੰ ਤਾਂ ਕਹਿੰਦੇ ਆ ਕਿ ਇਹਦੇ ਲਈ ਸਾਨੂੰ 18 ਲੱਖ ਕਰੋੜ ਰੁਪਏ ਖਰਚ ਕਰਨਾ ਪਊਗਾ ਜੇ ਅਸੀਂ MSP ਦੇਣੀ ਆ। ਉਹਨਾਂ ਨੇ ਕਰੋੜਾਂ ਰੁਪਏ ਪਾਣੀ ਵਾਂਗ ਵਹਾਤਾ, ਕੋਈ ਉਹਦੇ ਤੇ ਇਤਰਾਜ਼ ਨਹੀਂ ਹੈਗਾ। ਔਰ ਇੰਨਾ ਪੈਸਾ ਜਿਹੜਾ ਵਾ 18 ਲੱਖ ਕਰੋੜ ਤੋਂ ਵੱਧ ਪੈਸਾ ਜਿੰਨੇ ਕਾਰਪੋਰੇਟ ਘਰਾਣੇ ਸੀ ਇਹਨਾਂ ਦਾ ਮੋਦੀ ਸਰਕਾਰ ਨੇ ਮਾਫ ਕੀਤਾ, ਉਹਨਾਂ ਦਾ ਤਾਂ ਮਾਫ ਹੋ ਜਾਂਦਾ। ਤੇ ਕਿਸਾਨ ਨੂੰ ਕਹਿੰਦੇ ਸਾਨੂੰ ਇੰਨਾ ਖਰਚਣਾ ਪਊਗਾ। ਪੁੱਛਣ ਵਾਲਾ ਹੋਵੇ ਸਰਕਾਰ ਨੂੰ ਕਿ ਜਿੰਨਾ ਪੈਸਾ ਤੁਸੀਂ ਖਰਚੋਗੇ ਉਹਦੇ ਬਦਲੇ 'ਚ ਉਹਨਾਂ ਨੂੰ ਤੁਹਾਨੂੰ ਇਹ ਫਸਲ ਵੇਚ ਕੇ ਪੈਸੇ ਵਾਪਸ ਵੀ ਤਾਂ ਆਉਣਗੇ ਨਾ ਤੁਹਾਡੇ ਕੋਲੇ, ਤੁਹਾਨੂੰ ਇੱਕ ਹੱਥ ਦਿੱਤੇ ਤੇ ਦੂਸਰੇ ਹੱਥ ਤੁਹਾਡੇ ਕੋਲੇ ਆ ਜਾਣੇ ਆ। ਪਰ ਸਵਾਲ ਇਹੀ ਆ ਵੀ ਅਸੀਂ ਕਿਸਾਨਾਂ ਨੂੰ ਨਹੀਂ ਦੇਣਾ, ਇੱਥੋਂ ਦੇ ਲੋਕਾਂ ਨੂੰ ਨਹੀਂ ਦੇਣਾ, ਅਸੀਂ ਕਾਰਪੋਰੇਟ ਦਾ ਢਿੱਡ ਭਰਨਾ ਵਾ, ਉਹਨਾਂ ਨੂੰ ਨਹੀਂ ਕੋਈ ਘਾਟਾ ਆਉਣਾ।
ਜੇਕਰ ਤੁਹਾਡੇ ਉੱਤੇ ਕੋਈ ਕਾਰਵਾਈ ਹੁੰਦੀ, ਦਿੱਲੀ ਨੂੰ ਤੁਸੀਂ ਜਾ ਰਹੇ ਹੋ, ਕਿਉਂਕਿ ਪਰਚੇ ਵੀ ਹੋਣਗੇ, ਸਰਕਾਰਾਂ ਰੋਕਣਗੀਆਂ ਵੀ, ਅਗਰ ਕੁਝ ਹੁੰਦਾ ਤਾਂ ਕਿਵੇਂ ਕਿਸਾਨ ਆਪਣਾ ਬਚਾਅ ਕਿਵੇਂ ਕਰਨਗੇ ਜਾਂ ਸੰਘਰਸ਼ ਕਰਨਗੇ? ਕਿਉਂਕਿ ਕੁਝ ਕਿਸਾਨ ਹਰਿਆਣੇ ਦੇ ਬਾਰਡਰਾਂ ਤੇ ਵੀ ਬੈਠੇ ਹੋਏ ਨੇ, ਮੰਗਾਂ ਤਾਂ ਸੇਮ ਨੇ। ਤਾਂ ਜੇਕਰ ਤੁਸੀਂ ਦਿੱਲੀ ਪਹੁੰਚਦੇ ਹੋ, ਜੇਕਰ ਸਰਕਾਰ ਕੋਈ ਵਧੀਕੀ ਕਰਦੀ ਹੈ, ਕਿ ਤੁਹਾਡੇ ਵੱਲੋਂ ਕਿਸੇ ਤਰੀਕੇ ਦੀ ਆਵਾਜ਼ ਚੁੱਕੀ ਜਾਊਗੀ ਉੱਥੇ?
ਦੇਖੋ, ਪਹਿਲੀ ਤਾਂ ਗੱਲ ਸੰਯੁਕਤ ਕਿਸਾਨ ਮੋਰਚਾ ਇੱਕ ਬਹੁਤ ਵੱਡੀ ਤਾਕਤ ਆ, ਜਿਹਦੇ 'ਚ ਪੰਜਾਬ ਸਮੇਤ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਨੇ, 400 ਤੋਂ ਵੱਧ ਜਥੇਬੰਦੀਆਂ ਨੇ। ਔਰ ਇਸ ਕਰਕੇ ਬੀਜੇਪੀ ਸਰਕਾਰ ਕੀ ਬਾਕੀ ਸਾਰੀਆਂ ਸਰਕਾਰਾਂ ਨੂੰ ਇਸ ਦੀ ਤਾਕਤ ਦਾ ਪਤਾ ਕਿ ਜੇ ਅਸੀਂ ਇਹਨਾਂ ਨੂੰ ਰੋਕਾਂਗੇ ਤਾਂ ਸਾਡਾ ਨੁਕਸਾਨ ਹੋਣਾ, ਜਿਹੜੀਆਂ ਚੋਣਾਂ ਹੋਣਗੀਆਂ। ਉਹਨਾਂ ਨੇ ਬਾਕੀਆਂ ਨੂੰ ਕਿਉਂ ਰੋਕਿਆ? ਕਿਉਂਕਿ ਉਹ ਟੁੱਟੇ ਹੋਏ ਸੀ ਬਾਕੀਆਂ ਨਾਲੋਂ, ਇੱਕ ਏਕਤਾ 'ਚ ਨਹੀਂ ਸੀ ਬੱਝੇ ਹੋਏ, ਜਿਸ ਕਰਕੇ ਉਹਨਾਂ ਨੂੰ ਰੋਕਣਾ ਆਸਾਨ ਹੋ ਗਿਆ। ਹੁਣ ਸਾਡਾ ਹੱਥ ਆ, ਇਹਦੀਆਂ ਪੰਜੇ ਉਂਗਲਾਂ ਜਦੋਂ ਇਹ ਇਕੱਠੀਆਂ ਹੁੰਦੀਆਂ ਤਾਂ ਇੱਕ ਘਸੁੰਨ ਬਣਦਾ, ਨਾ ਕਿ ਇਹ ਜਿੰਨੀ ਘਸੁੰਨ ਦੀ ਪੀੜ ਹੁੰਦੀ ਹੈ ਨਾ, ਉਹ ਇੱਕ ਉਂਗਲ ਦੀ ਨਹੀਂ ਹੁੰਦੀ। ਸੋ ਇਸ ਕਰਕੇ ਸੰਯੁਕਤ ਮੋਰਚੇ ਨੂੰ ਉਹਨਾਂ ਨੇ ਇੰਨਾ NOC ਵੀ ਦਿੱਤੀ ਹੋਈ ਆ, ਰਾਮਲੀਲਾ ਗਰਾਊਂਡ ਸਪੈਸ਼ਲ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੂੰ ਇਸ ਦੀ ਤਾਕਤ ਦਾ ਪਤਾ ਸੀਗਾ ਕਿ ਜੇ ਇਹਨਾਂ ਨੇ ਆਉਣਾ ਤਾਂ ਮਤਲਬ ਆਉਣਾ ਵਾ, ਇਕੱਲੇ ਪੰਜਾਬ ਚੋਂ ਨਹੀਂ ਆਉਣਾ, ਇਹਨਾਂ ਨੇ ਸਾਰੇ ਭਾਰਤ ਚੋਂ ਆਉਣਾ। ਉਹ ਮੋਰਚਾ ਕਿਉਂ ਉਹਨਾਂ ਨੇ ਰੋਕਿਆ? ਉਹ ਇਸ ਕਰਕੇ ਹੀ ਰੋਕਿਆ ਹੋਇਆ ਕਿਉਂਕਿ ਇੱਕ ਤਾਂ ਉਹਨਾਂ ਦੀ ਤਾਕਤ ਘੱਟ ਆ, ਦੂਸਰਾ ਉਹ ਇਕੱਲੇ ਪੰਜਾਬ ਚੋਂ ਬੈਠੇ ਹੋਏ ਨੇ। ਤਾਂ ਇਸ ਕਰਕੇ ਉਹ ਸੰਯੁਕਤ ਮੋਰਚੇ ਦੀ ਆਪਣੀ ਇੱਕ ਵੱਖਰੀ ਤਾਕਤ ਆ। ਇਹ ਜਿਹੜਾ ਪੂਰੀ ਸਰਕਾਰ ਨੂੰ ਬਰਾਬਰ ਦੀ ਢਾਲ ਆਉਂਦਾ ਤੇ ਇਹਦਾ ਖਮਿਆਜਾ ਉਹਨਾਂ ਨੂੰ ਚੋਣਾਂ 'ਚ ਭੁਗਤਣਾ ਪੈਣਾ ਸੀ। ਇਸ ਕਰਕੇ ਉਹਨਾਂ ਨੇ ਰਾਮਲੀਲਾ ਜਿਹੜਾ ਗਰਾਊਂਡ ਆ ਉਹ ਵੀ ਦਿੱਤਾ ਵਾ ਤੇ ਕਿਸੇ ਵੀ ਕਿਸਮ ਦੀ ਉਹਨਾਂ ਨੇ ਕਿਹਾ ਕਿ ਅਸੀਂ ਰੋਕਾ ਰੋਕੀ ਜਿਹੜੀ ਆ ਉਹ ਨਹੀਂ ਕਰਾਂਗੇ। ਪਰ ਫਿਰ ਵੀ ਕਿਸਾਨ ਆਪਣੀ ਤਿਆਰੀ 'ਚ ਨੇ, ਜੇ ਉਹ ਕੁਝ ਵੀ ਕਰਦੇ ਆ। ਨਾ ਤਾਂ ਕਿਸਾਨ ਪਹਿਲਾਂ ਕਦੇ ਜੇਲ੍ਹਾਂ ਤੋਂ ਡਰੇ ਸੀਗੇ, ਸਾਡੇ ਤੇ ਖੁਦ ਤੇ 302 ਦੇ ਪਰਚੇ ਹੋਏ ਆ। ਵੇਖਣ ਨੂੰ ਲੱਗ ਸਕਦਾ ਕਿ ਮੇਰੇ ਤੇ ਨਹੀਂ ਹੋਇਆ, ਮੈਂ ਖੁਦ 3 ਮਹੀਨੇ ਜੇਲ੍ਹ ਕੱਟੀ ਹੈ ਨਾ ਸੰਘਰਸ਼ਾਂ ਦੇ ਵਿੱਚ। ਅਸੀਂ ਸੰਘਰਸ਼ਾਂ 'ਚੋਂ ਨਹੀਂ ਡਰਦੇ, ਕਿਉਂਕਿ ਜਦੋਂ ਅਸੀਂ ਆਪਣੇ ਹੱਕ ਲਈ ਲੜਨਾ ਨਾ, ਸਾਨੂੰ ਪਤਾ ਕਿ ਇਹਨਾਂ ਤਕਲੀਫਾਂ ਦਾ ਸਾਹਮਣਾ ਸਾਨੂੰ ਕਰਨਾ ਪੈਣਾ, ਜੇਲ੍ਹਾਂ 'ਚ ਵੀ ਜਾਣਾ ਪੈ ਸਕਦਾ ਵਾ, ਸਾਨੂੰ ਲੰਬੇ ਸਮੇਂ ਲਈ ਵੀ ਬੈਠਣਾ ਪੈ ਸਕਦਾ, ਕੁੱਟ ਵੀ ਪੈ ਸਕਦੀ। ਅਸੀਂ ਇਸ ਤੋਂ ਨਹੀਂ ਡਰਦੇ, ਕਿਉਂਕਿ ਜਦੋਂ ਕੋਈ ਬੰਦਾ ਆਪਣੇ ਹੱਕ ਲਈ ਲੜਦਾ ਨਾ, ਉਹ ਇਹਨਾਂ ਚੀਜ਼ਾਂ ਤੋਂ ਨਹੀਂ ਡਰਦਾ ਹੁੰਦਾ। ਤਾਂ ਇਹਦੇ ਲਈ ਇਹ ਹੁੰਦਾ ਕਿ ਸਰਕਾਰ ਨੂੰ ਜੇ ਇਹ ਵਹਿਮ ਹੁੰਦਾ ਕਿ ਅਸੀਂ ਲੋਕਾਂ ਦੇ ਪਰਚੇ ਪਾ ਕੇ ਜੇਲ੍ਹ 'ਚ ਸੁੱਟ ਕੇ ਡਰਾ ਲਾਂਗੇ ਨਾ, ਇਹ ਇੱਕ ਭੁਲੇਖਾ ਹੁੰਦਾ। ਜਦੋਂ ਲੋਕ ਇਸ ਚੀਜ਼ ਤੋਂ ਉੱਪਰ ਉੱਠ ਜਾਂਦੇ ਆ ਨਾ, ਫਿਰ ਸਰਕਾਰਾਂ ਦੇ ਕੋਈ ਚੀਜ਼ ਕੰਟਰੋਲ 'ਚ ਨਹੀਂ ਰਹਿੰਦੀ, ਲੋਕਾਂ ਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ। ਇਸੇ ਚੀਜ਼ ਤੋਂ ਹੀ ਗਵਰਨਮੈਂਟ ਡਰਦੀ ਆ, ਇਸੇ ਕਰਕੇ ਉਹ ਰੋਕ ਨਹੀਂ ਰਹੇ ਹੈਗੇ। ਤਾਂ ਇਸ ਕਰਕੇ ਅਸੀਂ ਉਹਨਾਂ ਦਾ ਹਰ ਤਰ੍ਹਾਂ ਦਾ ਜਵਾਬ ਦੇਣ ਦੇ ਲਈ ਵੀ ਤਿਆਰ ਹਾਂ।
ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਕਿਸਾਨ, ਤਾਂ ਅੱਜ ਕਿਸਾਨਾਂ ਵੱਲੋਂ ਖਾਸ ਤੌਰ ਦੇ ਉੱਤੇ ਜਿਹੜੀ ਵੱਡੀ ਤਿਆਰੀ ਦਿੱਲੀ ਵੱਲ ਨੂੰ ਜਾਣ ਵਾਸਤੇ ਕਰ ਲਿੱਤੀ ਗਈ ਆ। ਤਾਂ ਅੱਜ ਵੱਖ-ਵੱਖ ਸ਼ਹਿਰਾਂ ਤੋਂ ਦੇਸ਼ ਭਰ ਦੇ ਵਿੱਚੋਂ ਕਿਸਾਨ ਦਿੱਲੀ ਵੱਲ ਨੂੰ ਜਾਣ ਦੀ ਤਿਆਰੀ ਕਰ ਬੈਠੇ ਨੇ, ਤਾਂ ਸਟੇਸ਼ਨਾਂ ਦੇ ਉੱਤੇ ਗੱਡੀਆਂ ਦੀ ਉਡੀਕਾਂ ਕਰ ਰਹੇ ਨੇ, ਤਾਂ ਕੁਝ ਸਮੇਂ ਦੇ ਵਿੱਚ ਇੱਥੋਂ ਰਵਾਨਾ ਵੀ ਹੋਣਗੇ। ਤਾਂ ਸਰਕਾਰ ਨੂੰ ਇੱਕ ਵੱਡੀ ਚੇਤਾਵਨੀ ਵੀ ਉਹਨਾਂ ਵੱਲੋਂ ਦਿੱਤੀ ਗਈ ਹੈ, ਜੇਕਰ ਸਰਕਾਰ ਕੋਈ ਉਹੋ ਜਿਹਾ ਕਿਸਾਨਾਂ ਨੂੰ ਰੋਕਦੀ ਆ ਜਾਂ ਕੋਈ ਕਾਰਵਾਈ ਕਰਦੀ ਆ, ਤਾਂ ਕਿਸਾਨ ਜਿਹੜੇ ਨੇ ਤਿਆਰ ਬਰ ਤਿਆਰ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨ ਇਕੱਠੇ ਵੀ ਹੋਣਗੇ। ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਕੱਲ ਨੂੰ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਕਾਲ ਦਿੱਤੀ ਗਈ ਆ ਕਿ ਹੁਣ ਰਾਮਲੀਲਾ ਗਰਾਊਂਡ ਦੇ ਵਿੱਚ ਕਿਸਾਨ ਇਕੱਠੇ ਹੁੰਦੇ ਆ ਜਾਂ ਦਿੱਲੀ ਸਰਕਾਰ ਰੋਕਦੀ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।